ਜਿਹੜਾ ਬੰਦਾ ਝੂਠ ਬੋਲਣ ਦੀ ਕਲਾ ਜਾਣਦਾ ਹੋਵੇ ਨਾ, ਉਹ ਜ਼ਿੰਦਗੀ ਭਰ ਬੇਗਾਨਿਆਂ ਨੂੰ ਹੀ ਖੁਸ਼ ਰੱਖ ਸਕਦਾ, ਪਰ ਉਹ ਆਪਣਿਆਂ ਨੂੰ ਨਹੀਂ। ਸਿਆਣੇ ਕਹਿੰਦੇ ਆ, ਠੋਕਰ ਖਾਣ ਦਾ ਇੱਕ ਫਾਇਦਾ ਜ਼ਰੂਰ ਹੋਇਆ, ਇੱਕ ਤਾਂ ਅਕਲ ਆ ਗਈ ਜਿਉਣ ਦੀ ਤੇ ਦੂਜਾ ਹੁਣ ਬੰਦਾ ਪਰਖ ਲਈਦਾ। ਰਿਸ਼ਤੇ ਦੀ ਪਹਿਲੀ ਸ਼ਰਤ ਇੱਜ਼ਤ ਹੁੰਦੀ ਹੈ। ਜਿਹੜਾ ਬੰਦਾ ਇੱਜ਼ਤ ਨਹੀਂ ਦੇ ਸਕਦਾ, ਉਹ ਰਿਸ਼ਤਾ ਕਦੇ ਨਹੀਂ ਨਿਭਾ ਸਕਦਾ। ਇਹ ਹਕੀਕਤ ਹੈ। ਜੀਵਨ ਮਿਲਣਾ ਭਾਗਾਂ ਦੀ ਗੱਲ ਹੈ ਤੇ ਮੌਤ ਮਿਲਣਾ ਸਮੇਂ ਦੀ ਗੱਲ ਹੈ, ਸਮੇਂ ਦੀ। ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ, ਉਹ ਤਾਂ ਫਿਰ ਕਰਮਾਂ ਦੀ ਗੱਲ ਹੈ। ਜੇ ਤੁਸੀਂ ਤਰੱਕੀ ਕਰਕੇ ਆਪਣੇ ਮੁਕਾਮ ਤੇ ਪਹੁੰਚ ਗਏ ਹੋ, ਅਗਲੀ ਪੌੜੀ ਤੇ ਪੈਰ ਰੱਖਣਾ ਚੰਗੀ ਗੱਲ ਹੈ, ਤਰੱਕੀ ਕਰਨਾ ਚੰਗੀ ਗੱਲ ਹੈ, ਪਰ ਪਿਛਲੀ ਪੌੜੀ ਦੀ ਅਹਿਮੀਅਤ ਕਦੇ ਨਾ ਭੁੱਲੋ, ਜਿਸ ਕਰਕੇ ਤੁਸੀਂ ਇੱਥੋਂ ਤੱਕ ਪੁੱਜੇ ਹੋ। ਸਮਝਦਾਰੀ ਦੀਆਂ ਗੱਲਾਂ ਤਾਂ ਦੋ ਤਰ੍ਹਾਂ ਦੇ ਲੋਕ ਹੀ ਕਰਦੇ ਆ। ਇੱਕ ਤਾਂ ਉਹ ਜਿਨ੍ਹਾਂ ਦੀ ਉਮਰ ਵੱਧ ਹੋਵੇ ਅਤੇ ਦੂਜੇ ਉਹ ਲੋਕ ਜਿਨ੍ਹਾਂ ਨੇ ਛੋਟੀ ਉਮਰ ਵਿੱਚ ਬੁਰਾ ਵਕਤ ਵੇਖਿਆ ਹੋਵੇ। ਕਈ ਲੋਕ ਤਾਂ ਤੁਹਾਡਾ ਬਹੁਤ ਫਿਕਰ ਕਰਦੇ ਆ, ਤੁਹਾਡੇ ਇੰਨੇ ਸ਼ੁਭ ਚਿੰਤਕ ਹੁੰਦੇ ਨੇ ਕਿ ਤੁਹਾਡਾ ਸਹੀ ਸਮਾਂ ਤੇ ਸ਼ੁਭ ਹੁੰਦਾ ਦੇਖ ਕੇ ਚਿੰਤਾ ਕਰਨ ਲੱਗ ਜਾਂਦੇ ਆ। ਦੀਵਾ ਕਦੇ ਵੀ ਬੋਲਦਾ ਨਹੀਂ, ਉਸ ਦੀ ਰੋਸ਼ਨੀ ਹੀ ਉਸ ਦੀ ਪਛਾਣ ਦੱਸਦੀ ਹੈ। ਬਸ ਉਸੇ ਤਰ੍ਹਾਂ ਆਪਣੇ ਬਾਰੇ ਵੀ ਕੁਝ ਨਾ ਕਹੋ, ਬਸ ਚੰਗੇ ਕਰਮ ਕਰਦੇ ਰਹੋ, ਉਹੀ ਤੁਹਾਡੀ ਪਹਿਚਾਣ ਦੱਸਣਗੇ। ਕਦਰ ਅਤੇ ਸਮਾਂ ਬੜੇ ਕਮਾਲ ਦੇ ਹੁੰਦੇ ਆ। ਜਿਸ ਦੀ ਕਦਰ ਕਰੋ, ਉਹ ਸਮਾਂ ਨਹੀਂ ਦਿੰਦੇ, ਤੇ ਜਿਸ ਨੂੰ ਸਮਾਂ ਦਿਓ, ਉਹ ਕਦਰ ਹੀ ਨਹੀਂ ਕਰਦੇ ਗੇ। ਤਕਲੀਫਾਂ ਦੂਜੇ ਨੂੰ ਦੱਸਣ ਦੀ ਬਜਾਏ ਆਪਣੀਆਂ ਦੁੱਖ ਤਕਲੀਫਾਂ ਸਿਰਫ ਰੱਬ ਨੂੰ ਦੱਸੋ, ਕਿਉਂਕਿ ਦੁਨੀਆ ਤਾਂ ਤੁਹਾਡੀ ਮਜਬੂਰੀ ਦਾ ਹਮੇਸ਼ਾ ਹੀ ਫਾਇਦਾ ਉਠਾਉਂਦੀ ਹੈ।
ਸਬਰ ਇੱਕ ਐਸੀ ਸਵਾਰੀ ਹੈ ਜੋ ਆਪਣੇ ਸਵਾਰ ਨੂੰ ਕਦੇ ਵੀ ਡਿੱਗਣ ਨਹੀਂ ਦਿੰਦੀ, ਨਾ ਕਿਸੇ ਦੇ ਪੈਰਾਂ 'ਚ ਤੇ ਨਾ ਹੀ ਕਿਸੇ ਦੀਆਂ। ਵਾਹਿਗੁਰੂ ਉਸ ਇਨਸਾਨ ਦਾ ਸਹਾਰਾ ਜ਼ਰੂਰ ਬਣਦਾ ਜਿਸ ਨੂੰ ਤੋੜਨ ਤੇ ਰੋਲਣ ਲਈ ਸਾਰੇ ਜ਼ੋਰ ਲਾਉਂਦੇ ਹੋਣ।